ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ, ਜੋ ਕਿ ਗੁਰਦੁਆਰਾ ਪਟਨਾ ਸਾਹਿਬ ਤੋਂ ਲਗਭਗ 100 ਕਿਲੋਮੀਟਰ ਦੀ ਦੂਰੀ ਤੇ ਹੈ। ਔਰ ਇਹ ਜੋ ਸ਼ਹਿਰ ਹੈ, ਇਹ ਪੈਂਦਾ ਹੈ ਰਾਜਗੀਰ, ਜ਼ਿਲ੍ਹਾ ਨਾਲੰਦਾ, ਬਿਹਾਰ ਦੇ ਵਿੱਚ ਪੈਂਦਾ ਹੈ। ਔਰ ਜੋ ਇਹ ਰਾਜਗੀਰ ਸ਼ਹਿਰ ਹੈ, ਇਸ ਦਾ ਨਾਂ ਜੋ ਹੈ ਮਹਾਭਾਰਤ ਦੇ ਯੁੱਧ ਵਿੱਚ ਅਸੀਂ ਨਾਂ ਸੁਣਿਆ ਹੋਣਾ ਤੁਸੀਂ ਵੀ, ਰਾਜਾ ਜਰਾਸੰਧ ਹੋਇਆ ਹੈ। ਉਸ ਰਾਜੇ ਜਰਾਸੰਧ ਦੀ ਇਹ ਰਾਜਧਾਨੀ ਹੁੰਦੀ ਸੀ ਰਾਜਗੀਰ। ਸੋ ਉਸ ਸਮੇਂ ਤੋਂ ਹੀ ਇਹ ਪ੍ਰਚਲਿਤ ਹੈ, ਕਾਫੀ ਮਸ਼ਹੂਰ ਨਾਮ ਹੈ ਇੱਥੇ ਦਾ। ਇਸ ਸਥਾਨ 'ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੀ ਪਹਿਲੀ ਉਦਾਸੀ ਸਮੇਂ ਆਏ ਸੀ। ਸੋ ਜੋ ਇੱਥੇ ਦਾ ਇਤਿਹਾਸ ਹੈ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਕੇ ਜੋ ਗੁਰੂ ਘਰ ਵਿੱਚ ਬਾਬਾ ਜੀ ਹਨ, ਉਹ ਬੜੇ ਹੀ ਸੋਹਣੇ ਸੁਚੱਜੇ ਢੰਗ ਨਾਲ ਸੁਣਾਉਂਦੇ ਨੇ। ਸੋ ਅਸੀਂ ਜਾ ਕੇ ਉੱਥੇ ਬਾਬਾ ਜੀ ਕੋਲੋਂ ਇਤਿਹਾਸ ਵੀ ਸਰਵਣ ਕਰਾਂਗੇ। ਗੁਰੂ ਘਰ ਬਹੁਤ ਸੋਹਣਾ ਬਣਿਆ ਹੋਇਆ ਹੈ, ਸੋ ਉਹ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਸਾਡੀ ਇਹ ਗੁਰਦੁਆਰਾ ਸ਼ੀਤਲ ਕੁੰਡ ਸਾਡੀ ਦੂਸਰੀ ਯਾਤਰਾ ਹੈ। ਸੋ ਪਹੁੰਚਦੇ ਹਾਂ ਜੀ ਗੁਰੂ ਘਰ ਨੂੰ, ਦਰਸ਼ਨ ਤੁਹਾਨੂੰ ਕਰਾਉਂਦੇ ਹਾਂ। ਇਹ ਤੁਸੀਂ ਸਾਹਮਣੇ ਵੇਖ ਰਹੇ ਹੋ ਜੀ ਗੁਰਦੁਆਰਾ ਸ਼ੀਤਲ ਕੁੰਡ ਸਾਹਿਬ। ਅਸੀਂ ਲਗਭਗ 100 ਕਿਲੋਮੀਟਰ ਦਾ ਰਸਤਾ ਪੈਂਡਾ ਤੈਅ ਕਰਕੇ ਗੁਰੂ ਘਰ ਵਿੱਚ ਪੁੱਜ ਗਏ ਹਾਂ। ਸੋ ਬਹੁਤ ਸੋਹਣਾ ਹੀ ਗੁਰੂ ਘਰ ਬਣਿਆ ਹੋਇਆ ਹੈ। ਸੰਤਾਂ ਮਹਾਂਪੁਰਸ਼ਾਂ ਦੀ ਕਿਰਪਾ ਅਤੇ ਸੰਗਤ ਦੇ ਸਹਿਯੋਗ ਨਾਲ ਇਹ ਗੁਰੂ ਘਰ ਬਣਾਇਆ ਹੋਇਆ ਹੈ। ਔਰ ਇਹ ਥੱਲੜੇ ਪਾਸੇ ਜੋ ਕਿ ਗੁਰਦੁਆਰਾ ਸਾਹਿਬ ਹੈ, ਇਹ ਪਾਰਕਿੰਗ ਬਣੀ ਹੋਈ ਹੈ ਗੱਡੀਆਂ ਵਾਸਤੇ। ਔਰ ਇਸ ਤੋਂ ਉੱਪਰ ਲੰਗਰ ਹਾਲ ਹੈ ਔਰ ਉਸ ਤੋਂ ਉੱਪਰ ਗੁਰੂ ਘਰ ਬਣਿਆ ਹੋਇਆ ਹੈ। ਸੋ ਇਹ ਸਾਡੀਆਂ ਸੰਗਤਾਂ ਜੋ ਬੱਸ ਵਿੱਚ ਆਈਆਂ ਸਨ, ਇਹ ਸਾਰੀਆਂ ਉਤਰ ਰਹੀਆਂ ਨੇ ਜੀ। ਇਹ ਬਿਲਡਿੰਗ ਨਵੀਂ ਬਣੀ ਹੋਈ ਹੈ, ਸੰਗਤਾਂ ਦੇ ਰਹਿਣ ਵਾਸਤੇ ਰਿਹਾਇਸ਼ਾਂ। ਜੋ ਵੀ ਸੰਗਤ ਕੋਈ ਰਾਤ, ਇੱਕ ਦਿਨ, 2 ਦਿਨ, 4 ਦਿਨ ਰਹਿਣਾ ਚਾਹੁੰਦੀਆਂ ਹੋਣ, ਉਹ ਇੱਥੇ ਰਹਿ ਸਕਦੀਆਂ ਨੇ।
ਸੋ ਇਸ ਪਾਸੇ ਇਹ ਸਾਹਮਣੇ ਤੁਸੀਂ ਵੇਖ ਰਹੇ ਹੋ, ਇੱਥੇ ਸ਼ੀਤਲ ਕੁੰਡ ਬਣਿਆ ਹੋਇਆ ਹੈ, ਜਿੱਥੇ ਉਹ ਠੰਡਾ ਪਾਣੀ ਜਲ ਜੋ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਨਿਕਲਿਆ ਸੀਗਾ, ਉਹ ਹੈ ਜੀ। ਔਰ ਇੱਧਰ ਰਿਹਾਇਸ਼ ਸਾਹਮਣੇ ਗੁਰੂ ਨਾਨਕ ਨਿਵਾਸ। ਇਹ ਥੱਲੇ ਜੋ ਹੈ ਸੰਗਤਾਂ ਦਾ ਵੇਟਿੰਗ ਹਾਲ, ਬੈਠ ਕੇ ਆਰਾਮ ਕਰਨ ਵਾਸਤੇ, ਵੇਟਿੰਗ ਕਰਨ ਵਾਸਤੇ। ਔਰ ਉੱਪਰ ਜੋ ਹੈ ਕਮਰੇ ਬਣੇ ਹੋਏ ਨੇ, ਕਿਉਂ ਜਿਸ ਹਿਸਾਬ ਨਾਲ ਜਗ੍ਹਾ ਹੈ ਉਸ ਹਿਸਾਬ ਨਾਲ ਹੀ ਮੰਜ਼ਿਲਾਂ ਬਣਾਈਆਂ ਹੋਈਆਂ ਨੇ ਜੋ ਕਮੇਟੀ ਹੈ, ਪ੍ਰਬੰਧਕ ਕਮੇਟੀ। ਸੋ ਗੁਰੂ ਸਾਹਿਬ ਦੇ ਗੁਰੂ ਘਰ ਦੇ ਦਰਸ਼ਨ ਕਰੋ। ਬਾਕੀ ਤੁਹਾਨੂੰ ਉੱਪਰ ਵੀ ਦਿਖਾਵਾਂਗੇ ਜਾ ਕੇ। ਇਹ ਸੰਗਤਾਂ ਸਾਡੀਆਂ ਆ ਰਹੀਆਂ, ਸੰਗਤਾਂ ਕਾਫੀ ਆ ਰਹੀਆਂ ਜੀ। ਹਰ ਰੋਜ਼ ਸੰਗਤਾਂ ਇੱਥੇ ਕਮ ਸੇ ਕਮ, ਪੁੱਛ ਰਿਹਾ ਸੀ ਬਾਬਾ ਜੀ ਨੂੰ, ਕਹਿੰਦੇ ਵੀ ਰੋਜ਼ ਦੇ 500-700 ਸੰਗਤਾਂ ਇੱਥੇ ਪਹੁੰਚ ਜਾਂਦੀਆਂ ਨੇ। ਬੜੀ ਹਿੰਮਤ ਹੈ, ਕਿਉਂ ਪਟਨਾ ਸਾਹਿਬ ਤੋਂ ਚੱਲ ਕੇ ਸੰਗਤਾਂ ਇੱਥੇ ਪਹੁੰਚਦੀਆਂ ਨੇ। ਬਾਕੀ ਰਸਤੇ ਜੋ ਹੈ ਅੱਗੇ ਨਾਲੋਂ ਕਾਫੀ ਰਸਤੇ ਵਧੀਆ ਬਣ ਗਏ ਨੇ। ਇੱਧਰ ਜੋੜਾ ਘਰ ਬਣਿਆ ਹੋਇਆ ਜੀ, ਕਿਉਂਕਿ ਪਿਛਲੀ ਵਾਰੀ ਆਏ ਸੀ ਰਸਤੇ ਅਸੀਂ ਦੇਖੇ ਸੀ ਕਾਫੀ ਮਤਲਬ ਭੀੜ ਭੜੱਕੇ ਵਾਲੇ ਸੀ, ਪਰ ਇਸ ਵਾਰੀ ਡਰਾਈਵਰ ਸਾਹਿਬ ਜੋ ਸਾਡੇ ਸਿੰਘ ਸਾਹਿਬ ਨੇ ਕਿਸੇ ਹਾਈਵੇ ਤੋਂ ਲੈ ਕੇ ਆਏ ਨੇ, ਬਹੁਤ ਸੋਹਣਾ ਰਸਤਾ ਸੀਗਾ। ਔਰ ਇਹ ਜੋ ਰਸਤਾ ਹੈ ਉੱਪਰ ਜਾਣ ਵਾਸਤੇ ਗੁਰੂ ਘਰ ਨੂੰ, ਮਤਲਬ ਬਹੁਤ ਹੀ ਪਿਆਰਾ ਬਣਾਇਆ ਹੋਇਆ ਹੈ। ਦੂਸਰਾ ਜੋ ਪੇੜ ਪੌਦੇ ਲਾ ਕੇ ਹਰਿਆਲੀ ਹੈ, ਇਹਦੇ ਨਾਲ ਤਾਂ ਹੋਰ ਵੀ ਬਹੁਤ ਸੋਹਣਾ ਚਾਰ ਚੰਦ ਲੱਗ ਜਾਂਦੇ ਨੇ ਕਿਸੇ ਵੀ ਗੁਰੂ ਘਰ ਨੂੰ, ਬਿਲਡਿੰਗ ਨੂੰ। ਸੋ ਇਹ ਆਸੇ ਪਾਸੇ ਜੀ ਜੋ ਪਹਾੜ ਏ, ਪਹਾੜੀ ਹੈ ਕਹਿੰਦੇ ਜੀ, ਇਹਦੇ 'ਚ ਜੋ ਪਾਣੀ ਪਹਿਲਾਂ ਨਿਕਲਿਆ ਸੀ ਉਹ ਕਾਫੀ ਗਰਮ ਪਾਣੀ ਨਿਕਲਦਾ ਸੀਗਾ। ਬਾਕੀ ਇੱਥੇ ਜੋ ਚਸ਼ਮਾ ਨਿਕਲਿਆ ਸੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਉਹ ਠੰਡਾ ਪਾਣੀ ਨਿਕਲਿਆ। ਬਾਕੀ ਜੋ ਇਤਿਹਾਸ ਹੈ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਹੈ ਕਿ ਉਹ ਗੁਰੂ ਘਰ ਵਿੱਚ ਜਾ ਕੇ ਬਾਬਾ ਜੀ ਕੋਲ ਸਰਵਣ ਕਰਾਂਗੇ। ਬਾਕੀ ਗੁਰੂ ਘਰ ਦੇ ਬਾਹਰ ਜੋ ਵਿਊ ਹੈ ਬਹੁਤ ਸੋਹਣਾ ਹੈ, ਵੇਖਣ ਵਾਲਾ ਹੈ। ਸੋ ਦਰਸ਼ਨ ਕਰਦੇ ਹਾਂ ਜੀ ਗੁਰੂ ਘਰ ਦੇ।
ਬੰਧਨ ਕਾ ਮੁਕਤ ਦੂਰ ਕੀਨਾ। ਸਿਮਰ ਮਨਾ, ਸਿਮਰ ਮਨਾ ਰਾਮ ਦੁਖ ਸੁਖ ਕਰਤ ਜਨਮ ਪੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਦੁਖ ਸੁਖ ਕਰਤ ਜਨਮ ਪੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਅਗਨ ਸਾਗਰ ਬੁਡਤ ਸੰਸਾਰਾ, ਨਾਨਕ ਬਾਹਾਂ ਪਕੜ ਸਤਿਗੁਰ ਨਿਸਤਾਰਾ।
ਆਓ ਆਪਾਂ ਇੱਥੇ ਦਾ ਇਤਿਹਾਸ ਸਰਵਣ ਕਰੀਏ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸਥਾਨ ਤੇ ਮਹਾਰਾਜ ਗੁਰੂ ਨਾਨਕ ਸਾਹਿਬ ਜੀ ਚਰਨ ਪਾਏ ਨੇ ਜੀ। ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ 1563 ਬਿਕਰਮੀ ਸੰਮਤ ਪਹਿਲੀ ਉਦਾਸੀ ਵੇਲੇ। ਅਗਰ ਆਪ ਜੀ ਮੂਲ ਨਾਨਕਸ਼ਾਹੀ ਦੇ ਮੁਤਾਬਕ ਜਾਣਦੇ ਹੋ ਤਾਂ 1507 ਵੀ ਕਹਿੰਦੇ ਨੇ। ਗੁਰੂ ਨਾਨਕ ਸਾਹਿਬ ਜੀ ਨੇ ਜੋ ਪਹਿਲੀ ਯਾਤਰਾ ਸ਼ੁਰੂ ਕੀਤੀ ਸੁਲਤਾਨਪੁਰ ਲੋਧੀ ਤੋਂ, ਸਾਰਾ ਪੂਰਬੀ ਭਾਗ ਦੀ ਯਾਤਰਾ, ਨਾਨਕ ਮਤਾ, ਗੋਰਖ ਮਤਾ, ਹਰਿਦੁਆਰ, ਬਨਾਰਸ, ਗਿਆ, ਅਕਬਰਪੁਰ, ਰਜੌਲੀ, ਤਬ ਰਾਜਗੀਰ ਆਏ। ਤੇ ਜਦ ਗੁਰੂ ਮਹਾਰਾਜ ਜੀ ਇੱਥੇ ਆਏ ਨਾ, ਇੱਥੇ ਆਪ ਜੀ ਕੋ ਦੋ ਚੀਜ਼ ਮਿਲੇਗੀ ਪੁਰਾਤਨ। ਪੁਰਾਤਨ ਦਾ ਮਤਲਬ ਕਿ ਗੁਰੂ ਮਹਾਰਾਜ ਜੀ ਕੇ ਆਉਣ ਤੋਂ ਪਹਿਲੇ ਕੁਝ ਪੁਰਾਣੇ ਇਤਿਹਾਸ। ਇੱਕ ਤਾਂ ਜਿਹੜੇ ਆ ਪਹਾੜ ਨੇ, ਉਹਦਾ ਦੇਖਣ 'ਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹੋਗੇ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ। ਤੇ ਜਿਹੜਾ ਰਾਜਾ ਸੀ ਨਾ ਜਰਾਸੰਧ, ਜੋ ਮਹਾਭਾਰਤ ਦੇ ਟਾਈਮ 'ਚ ਹੋਇਆ, ਇਹ ਉਹਦਾ ਕਿਲ੍ਹਾ।
ਆਪਾਂ ਕਿਲੇ ਕੇ ਅੰਦਰ ਤੇ ਜਿਹੜੇ ਪਹਾੜ ਨੇ, ਕਿਲੇ ਦੀਆਂ ਦੀਵਾਰਾਂ ਨੇ, ਕੰਧ, ਇਹਦਾ ਇਤਿਹਾਸ ਤਾਂ ਬੜਾ ਲੰਮਾ ਚੌੜਾ ਤਗੜਾ ਇਤਿਹਾਸ ਹੈਗਾ, ਪਰ ਇਹ ਟਾਈਮ ਹੀ ਇਹਨੂੰ ਬਹੁਤ ਹੋ ਗਿਆ, 5000 ਵਰਸ਼। ਤੋ ਇਹਦਾ ਮਤਲਬ ਹੈ ਕਿ 5000 ਥੋੜ੍ਹਾ ਹੁੰਦਾ, ਬੜਾ ਲੰਬਾ ਸਮਾਂ। ਔਰ ਇਸ ਸਮੇਂ ਕਰਕੇ ਨਾ ਸਾਰਾ ਇਤਿਹਾਸ ਖਤਮ ਹੋ ਗਿਆ, ਪਤਾ ਹੀ ਨਹੀਂ ਲੱਗਾ। ਲੇਕਿਨ ਅਭੀ ਵੀ ਇਹਦੇ ਅੰਦਰ ਬਹੁਤ ਸਾਰੀਆਂ ਕੀਮਤੀਆਂ ਚੀਜ਼ਾਂ ਜੋ ਬਚ ਗਈਆਂ, ਦੁਨੀਆ ਦੇਖਣ ਆਉਂਦੀਆਂ ਨੇ। ਪਰ ਜੇ ਉਹ ਇਤਿਹਾਸ को देखना है ना, फिर आप जी के पास ना कम से कम 2 दिन चाहिए, तब ਇੱਥੇ ਦਾ ਇਤਿਹਾਸ ਪਤਾ ਲੱਗੇਗਾ, कुछ चीज का नाम तो समझ लगेगा। ਰਾਜ ਗ੍ਰਹਿ, राजाओं का घर। ਪਰ ਹੁਣ ਤਾਂ ਇਤਿਹਾਸ ਹੀ ਖਤਮ ਹੋ ਗਿਆ, ਪਤਾ ਹੀ ਨਹੀਂ ਲੱਗਦਾ। ਦੂਸਰਾ, ਇਹ ਸਭ ਤੋਂ ਬੜਾ ਹਿੰਦੂਓਂ ਕਾ ਤੀਰਥ, 68 ਤੀਰਥ ਨੇ। ਗੁਰਬਾਣੀ 'ਚ ਜ਼ਿਕਰ ਆਉਂਦਾ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਉਹ 68 ਤੀਰਥਾਂ 'ਚੋਂ ਇੱਕ ਨਾਮ ਇਹਦਾ। ਤੇ ਜਿੱਥੇ ਤੀਰਥ, ਉੱਥੇ ਮੰਦਰ। ਸਾਹਮਣੇ ਇੱਕ ਲਕਸ਼ਮੀ ਨਾਰਾਇਣ ਕਾ ਮੰਦਰ। ਹਿੰਦੂ ਧਰਮ में ਨਾ ਸ਼ਰਧਾ ਬਹੁਤ ਹੈ, ਲੇਕਿਨ ਰਾਹ ਗਲਤ ਹੈਗਾ ਜੀ। ਕਹਿੰਦੇ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਦੁਨੀਆ ਨੂੰ ਲੱਗਿਆ ਨਾ ਵੀ ਸਭ ਤੋਂ ਵਧੀਆ ਸੌਖਾ ਜਿਹਾ ਕੰਮ ਹੈਗਾ, ਇਸ਼ਨਾਨ ਕਰ लेंगे तो पवित्र हो जाएंਗੇ। तो 5-10 ਹਜ਼ਾਰ ਲੱਗੇ ਹੀ ਰਹਿੰਦੇ ਨੇ ਵੀ ਅਸੀਂ ਤਾਂ ਨਹਾ ਲਿਆ, ਹੋ ਗਏ ਪਵਿੱਤਰ। ਪਰ ਜਬ ਗੁਰੂ ਮਹਾਰਾਜ ਜੀ ਆਏ ਨਾ, सीधा ਹੀ ਤੀਰਥ ਗਏ ਔਰ ਜਾ ਕੇ ਸਾਫ਼ ਖੰਡਨ ਕੀਤਾ ਵੀ ਨਹੀਂ, ਐਦਾਂ ਨਹੀਂ ਗੱਲ ਬਣਨੀ, ਇਹ ਕੰਮ ਗਲਤ ਹੈਗਾ। ਅਗਰ ਜੇ ਨਹਾਣੇ ਸੇ ਪਾਪ ਖਤਮ ਹੋ ਜਾਏ ਨਾ, ਤੇ ਬਥੇਰੇ ਜੀਵ ਜੰਤੂ ਪਾਣੀ 'ਚ ਰਹਿੰਦੇ ਨੇ। ਗੁਰਬਾਣੀ ਕਹਿੰਦੀ 42 ਲੱਖ ਜੀ ਜਲ ਮੇ ਹੋਤੇ, ਤੇ ਉਹਨਾਂ ਨੂੰ ਸਾਰਿਆਂ ਨੂੰ ਮੁਕਤੀ ਮਿਲ ਜਾਣੀ ਸੀ, ਪਰ ਮਿਲਿਆ ਹੀ ਨਹੀਂ, ਕਿਉਂਕਿ ਜਦ ਤੱਕ ਨਾਮ ਨਹੀਂ ਜਪੇਗਾ, ਤਦ ਤੱਕ ਪਾਪ ਨਹੀਂ ਕਟੇਗਾ। ਔਰ ਮਹਾਰਾਜ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕੀਤਾ, ਤੇ ਜਿੱਧਰ ਗਏ ਨਾ, ਆਹ ਜਿਹੜਾ ਏਰੀਆ 8 ਮੀਲ ਦਾ ਲਗਭਗ, ਇਹ 8 ਮੀਲ ਕੇ ਅੰਦਰ ਨਾ, ਜੇ ਪਹਾੜਾਂ 'ਚ ਇੱਧਰ ਖੁਦਾਈ ਕਰਕੇ ਦੇਖੋਗੇ, ਤੇ ਇੱਕ ਤਾਂ ਪਹਾੜਾਂ 'ਚ ਹੈਗਾ ਸਲਫਰ, ਗੰਧਕ ਜਿਹਨੂੰ ਕਹਿੰਦੇ, ਔਰ ਗੰਧਕ ਕਰਕੇ ਪਾਣੀ ਸਾਰਾ ਗਰਮ ਹੈਗਾ ਜੀ। 22 ਕੁੰਡ ਬਣੇ ਨੇ। ਆਪ ਚਸ਼ਮਾ ਕਹਿ ਲਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਇੱਥੇ ਉਹਨੂੰ ਕੁੰਡ ਕਿਹਾ ਜਾਂਦਾ। ਤੇ ਜੋ 22 ਕੁੰਡ ਸਭ ਗਰਮ, ਤੇ ਜਿਹੜਾ 22ਵਾਂ ਕੁੰਡ ਹੈ ਉਹ ਆਪਣੇ ਅੰਦਰ ਥੱਲੇ। ਪਾਣੀ ਤਾਂ ਕੁਦਰਤੀ ਆਉਂਦਾ, ਹਰ ਜਗ੍ਹਾ ਆਉਂਦਾ, ਇਹਦੇ 'ਚ ਵੀ ਆਉਂਦਾ, ਲੇਕਿਨ ਜਬ ਸਾਰੇ ਗਰਮ तो ਇੱਕ ਕੁੰਡ ਆਪਣੇ ਅੰਦਰ ਇਹ ਵੀ ਗਰਮ, ਕਿਉਂਕਿ ਇਹ ਸਭ ਉਹਨਾਂ ਦੇ ਵਿੱਚੋਂ ਹੀ ਹੁੰਦਾ ਸੀਗਾ।
ਆ ਜੋ 5 ਮੀਲ ਦਾ ਏਰੀਆ, ਇਹ 5 ਮੀਲ ਕੇ ਅੰਦਰ ਜਿੱਧਰ ਮਰਜ਼ੀ ਜ਼ਮੀਨ ਨੂੰ ਪੱਟ ਲਓ, ਜਿੱਧਰ ਮਰਜ਼ੀ ਮਿੱਟੀ ਮਿਲੇਗੀ 5 ਫੁੱਟ, ਲੇਕਿਨ ਪੱਥਰ ਮਿਲੇਗਾ 200 ਫੁੱਟ। ਅਬ ਪੱਥਰ ਹੈ ਤੇ ਬੋਰ ਵੀ ਨਹੀਂ ਹੁੰਦਾ, ਜੋ ਪਾਣੀ ਚੱਲਦਾ ਉਹ ਵੀ ਗਰਮ, ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਕੀ ਦਿੱਕਤ। ਗੁਰੂ ਨਾਨਕ ਸਾਹਿਬ ਜੀ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ। ਉੱਪਰ ਗਰਮੀ, ਥੱਲੇ ਪਾਣੀ ਗਰਮ, ਪਿਆਸ ਤਾਂ ਦੂਰ ਨਹੀਂ ਹੁੰਦੀ। ਮਹਾਰਾਜ ਵੀ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ। ਸੋਮਾ ਨਜ਼ਦੀਕ ਸੀ ਤੇ ਗੁਰੂ ਮਹਾਰਾਜ ਜੀ ਨੇ ਸਹਿਜ ਸੁਭਾਵ ਕਹਿਤਾ ਵੀ ਸਭ ਤਾਂ ਗਰਮ ਨੇ, ਆ ਤਾਂ ਠੰਡਾ। ਤੇ ਇਹ ਜੋ ਆਪਣੇ ਅੰਦਰ ਵਾਲਾ ਕੁੰਡ ਹੈ, ਇਹ ਮਹਾਰਾਜ ਜੀ ਦੇ ਬਚਨ ਤੋਂ ਏਕ ਕੁੰਡ ਠੰਡਾ। ਇਲਾਕੇ 'ਚ ਗਿਣਤੀ ਕਰੋਗੇ ਤਾਂ 22 ਕੁੰਡ, 21 ਗਰਮ, ਏਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ, ਸ਼ੀਤਲ ਦਾ ਮਤਲਬ ਠੰਡਾ। ਤੋ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲਓ। ਹੱਥ ਸੁੱਚਾ, ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਕੁੰਡ ਕੇ ਅੰਦਰ ਧੋਣ ਦਾ ਨਹੀਂ ਹੈ, ਪੈਰ ਨਹੀਂ ਪਾਉਣਾ, ਜੂਠਾ ਨਹੀਂ ਕਰਨਾ, ਕਿਉਂਕਿ ਉਹਦੇ ਨਾਲ ਹੀ ਲੰਗਰ ਬਣਦਾ ਵੀ ਹੈ, ਪੀਣ ਵਾਸਤੇ ਵੀ ਵਰਤਿਆ ਜਾਂਦਾ, ਕੰਮ ਵੀ ਹੁੰਦੇ ਨੇ। ਇਹ ਹੈ ਠੰਡਾ। ਸਾਹਮਣੇ ਮੰਦਰ, ਮੰਦਰ ਦੇ ਦੁਆਲੇ 10 ਕੁੰਡ, ਉਹ ਸਾਰੇ ਹੀ ਗਰਮ। ਦੇਖਣ ਦੀ ਮਨਾਹੀ ਨਹੀਂ ਹੈ, ਬਾਕੀ ਆਪਣੀ ਇੱਛਾ। ਉਧਰ 10 ਕੁੰਡ ਗਰਮ, ਇੱਧਰ ਸੱਤ ਕੁੰਡ ਗਰਮ, ਇੱਥੋਂ ਫਿਰ 18 ਕਿਲੋਮੀਟਰ ਆਗੇ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਹੀ ਨਹੀਂ। ਨਾਮ ਰੱਖਿਆ ਤਪੋਵਨ। ਉਹ ਸਾਰੇ ਤਪਦੇ ਨੇ। ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ, ਨਾਲ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਢਲ ਢੁਲ ਜੁੰਮਣ ਹਾਰ। ਤੇ ਗੁਰੂ ਨਾਨਕ ਮਹਾਰਾਜ ਜੀ ਕੀ ਕਿਰਪਾ ਹੋਈ ਤੇ ਜਲ ਨੂੰ ਸ਼ੀਤਲ ਤਾਂ ਬਣਾਤਾ, ਲੇਕਿਨ ਗੁਰਦੁਆਰਾ ਅਬ ਬਣਾ। 5 ਨਵੰਬਰ 2022 ਚ ਇਹ ਗੁਰਦੁਆਰਾ ਬਣ ਕੇ ਤਿਆਰ ਹੋਇਆ। ਤੇ ਇਸ ਗੁਰਦੁਆਰੇ ਦੀ ਇਮਾਰਤ ਦੀ ਜੋ ਸੇਵਾ ਜੀ, ਕਾਰ ਸੇਵਾ ਜਿਹਨੂੰ ਕਹਿ ਸਕਦੇ ਹੋ, ਇਹ ਕਾਰ ਸੇਵਾ ਹਮਾਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਯੂਕੇ ਵਾਲੇ, ਇੰਗਲੈਂਡ ਵਾਲੇ ਬਾਬੇ ਨੇ ਆ ਸੇਵਾ ਕੀਤੀ। ਤੇ ਇਹਦੇ 'ਚ ਨਾ ਬਥੇਰਾ ਪੈਸਾ ਖਰਚ ਹੋਇਆ, 80 ਕਰੋੜ।
ਤੇ ਪੈਸਾ ਲੱਗਾ 80 ਕਰੋੜ, ਤੇ ਇਸ ਗੁਰਦੁਆਰੇ 'ਚ ਨਾ 80 ਰੁਪਈਆ ਆਉਂਦਾ ਹੀ ਨਹੀਂ ਸੀਗਾ। ਤੇ ਆਹ ਕਿੱਥੇ ਬਣਦਾ ਸੀ? ਕਿਉਂਕਿ ਇੱਥੇ ਕੋਈ ਚੀਜ਼ ਦੀ ਕਮੀ ਹੈ। 100 ਕਿਲੋਮੀਟਰ ਕੇ ਅੰਦਰ ਸਿੱਖ ਪਰਿਵਾਰ ਇੱਕ ਬੰਦਾ ਨਹੀਂ ਹੈਗਾ, तो प्रबंध कैसे चलेगा? ਤੇ ਇੰਗਲੈਂਡ ਵਾਲੇ ਬਾਬਾ ਜੀ ਨੇ ਗੁਰਦੁਆਰਾ ਬਣਾਇਆ ਤੇ ਪ੍ਰਬੰਧ ਜੋ ਹੈ, ਮੈਨੇਜਮੈਂਟ ਕਰਤਾ ਹੈ, वो है ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ। ਪੂਰਨ ਸਹਿਯੋਗ, ਬਹੁਤ ਮਦਦ ਕੀਤੀ ਉਹਨਾਂ ਨੇ ਜਦ ਕੰਮ ਸ਼ੁਰੂ ਹੋਇਆ। तो ਪ੍ਰਬੰਧ ਕਮੇਟੀ ਦਾ ਵੀ ਬਹੁਤ ਬੜਾ ਯੋਗਦਾਨ ਹੈਗਾ ਔਰ ਅਭੀ ਦਾ ਪੂਰਾ ਮੈਨੇਜਮੈਂਟ ਹੀ ਉਹਨਾਂ ਦਾ ਹੈਗਾ। ਤੇ हमारे जो मुख्यमंत्री हैं नीतीश कुमार जी, उनका भी बहुत बड़ा योगदान, ਨਹੀਂ ਤਾਂ ਹਮ ਇੱਥੇ ਖੁਦਾਈ ਨਹੀਂ ਕਰ ਸਕਦੇ ਸੀ। ਇਹ ਸੈਂਟਰਲ ਗਵਰਨਮੈਂਟ ਦਾ ਏਰੀਆ ਹੈਗਾ, ਇੱਥੇ ਪ੍ਰੋਟੈਕਟ ਏਰੀਆ ਸੈਂਟਰਲ ਗਵਰਨਮੈਂਟ ਕੀ ਜਗ੍ਹਾ ਹੈ। ਔਰ ਜਿਹੜਾ ਦੱਸਿਆ ਆਪ ਜੀ ਨੂੰ ਰਾਜ ਗ੍ਰਹਿ, ਇਤਿਹਾਸਿਕ ਜਗ੍ਹਾ, ਇੱਥੇ ਹਮ ਖੁਦਾਈ ਨਹੀਂ ਕਰ ਸਕਦੇ, तो ਇਹਦਾ ਵੀ ਬਹੁਤ ਬੜਾ ਪ੍ਰੋਬਲਮ ਸੀਗਾ। ਤੇ उन्होंने हमारे लिए ਮੁੱਖ ਮੰਤਰੀ ਜੀ ਨੂੰ ਸੈਂਟਰਲ ਤੋਂ ਮਨਜ਼ੂਰੀ ਦਿਲਾਈ, ਆਪ ਆ ਕੇ ਨੀਂਹ ਪੱਥਰ ਰਖਵਾਇਆ ਸੀਗਾ, ਤਬ ਜਾ ਕੇ ਗੁਰਦੁਆਰੇ ਦਾ ਕਾਰਜ ਸ਼ੁਰੂ ਹੋਇਆ। ਤੇ ਉਹਨਾਂ ਦਾ ਵੀ ਬਹੁਤ ਬੜਾ ਯੋਗਦਾਨ ਹੈ। ਪਰ ਸਭ ਤੋਂ ਵੱਡੀ ਕਿਰਪਾ ਤਾਂ ਰੱਬ ਦੀ, ਰੱਬ ਤੋਂ ਬਿਨਾ ਬੰਦਾ ਕਰੇਗਾ ਕੀ? ਕੁਛ ਨਹੀਂ ਕਰ ਸਕਦਾ। ਲੇਕਿਨ ਰੱਬ ਨੇ ਕਿਰਪਾ ਕੀਤੀ। ਤੇ ਇੱਥੇ ਦਾ ਨਾ ਬੂਟਾ ਕੋਈ ਹੋਰ ਲਾ ਕੇ ਗਿਆ ਸੀਗਾ। ਥੱਲੇ ਲੰਗਰ ਹਾਲ, ਲੰਗਰ ਹਾਲ 'ਚ ਇੱਕ ਫੋਟੋ ਲੱਗੀ ਹੈਗੀ, ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋ ਕਲਾਂ। ਸਤਿ ਸ੍ਰੀ ਅਕਾਲ। ਉਹ ਫੌਜੀ ਬਾਬਾ ਜੀ ਲਲਤੋ ਕਲਾਂ ਦੇ ਸੀਗੇ, ਪੰਜਾਬ ਦੇ। 1965 'ਚ ਆ ਕੇ ਬੈਠੇ ਸੀਗੇ ਤੇ ਮੁੜ ਕੇ ਪੰਜਾਬ ਹੀ ਨਹੀਂ ਗਏ। ਕੌਣ ਜੰਮਿਆ ਘਰ 'ਚ ਉੱਧਰ, ਕੌਣ ਮਰ ਗਿਆ, ਲੇਕਿਨ ਆ ਫਿਰ ਹਰਾ ਕਰ ਗਿਆ। ਇਹ ਵੀ ਉਹਦੀ ਨਾ ਬਹੁਤ ਵੱਡੀ ਬਹਾਦਰੀ ਹੈਗੀ। ਨਹੀਂ ਤਾਂ ਗੱਲ ਕਰਨਾ ਨਾ ਬੜਾ ਸੌਖਾ, ਤੇ ਜੇ ਘਰ ਛੱਡਣਾ ਪਵੇ ਨਾ, ਤੇ ਦਾਸ ਤਾਂ ਘਰ ਨਹੀਂ ਛੱਡਦਾ, ਦੂਜਾ ਕਿਹੜਾ ਛੱਡੂ? ਉਹਨੇ ਆਪਣਾ ਘਰ-ਬਾਰ ਛੱਡਤਾ, ਉਸ ਜਗ੍ਹਾ 'ਚ ਰਹੇ ਨਾ ਜਿੱਥੇ ਕਦੇ ਇਸ ਜਗ੍ਹਾ ਦੇ ਨਾਮ ਤੋਂ ਡਰ ਲੱਗਦਾ ਸੀ। ਕਹਿੰਦੇ ਉਧਰ ਕਹਾਂ ਮਰੇਂਗੇ ਜਾ ਕੇ, ਉਧਰ ਕੀ ਤਾਂ ਕੁਛ ਹੈ ਹੀ ਨਹੀਂ, ਉੱਥੇ ਤਾਂ ਲੁੱਟ ਲੈਂਦੇ ਨੇ। ਔਰ ਬਾਕੀ ਦਾ ਬਿਹਾਰ ਦਾ ਨਾਮ ਹੀ ਇਦਾਂ ਦਾ ਸੀਗਾ, ਇੱਥੇ ਲੁੱਟ ਮਾਰ ਉਦੋਂ ਬੜੀ ਸੀਗੀ। ਲੇਕਿਨ ਉਹਨਾਂ ਫੌਜੀ ਬਾਬਾ ਨੇ ਇੱਥੇ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ, ਗੁਰੂ ਦਾ ਆਸਰਾ ਓਟ ਲਿਆ। ਕਹਿੰਦਾ ਹੁਣ ਤਾਂ ਬਸ ਲਾਸ਼ ਜਾਂਦੀ, ਮੈਂ ਨਹੀਂ ਜਾਂਦਾ ਇੱਥੋਂ। ਤੇ ਬਾਕੀ ਜੀ ਗੁਰੂ ਦੀ ਇੰਨੀ ਕਿਰਪਾ ਹੋਈ ਕਿ ਦਾਸ ਨੇ ਉਹਦਾ ਸੰਸਕਾਰ ਇੱਥੇ ਹੀ ਕੀਤਾ ਹੈਗਾ, ਉਹ ਗਏ ਹੀ ਨਹੀਂ ਮੁੜ ਕੇ ਇੱਧਰ ਪੰਜਾਬ। ਬੜਾ ਸੰਘਰਸ਼, ਉਹਨਾਂ ਦੀ ਬੜੀ ਲੰਮੀ ਚੌੜੀ ਕਹਾਣੀ ਹੈਗੀ। ਬਸ ਇੱਕੋ ਹੀ ਗੱਲ 'ਚ ਤੁਹਾਨੂੰ ਸਮਝ ਲੱਗ ਜਾਏਗੀ, ਸਹਿਜ ਪਕੇ ਸੋ ਮੀਠਾ ਹੁੰਦਾ। ਉਹਨਾਂ ਨੇ 50 ਸਾਲ ਇਸ ਜਗ੍ਹਾ ਨੂੰ ਆਪਣੇ ਖੂਨ ਪਸੀਨੇ ਨਾਲ ਸੀਂਚਿਆ, ਜਿਸ ਜਗ੍ਹਾ ਤੇ ਕਦੇ ਚਾਹ ਦਾ ਲੰਗਰ ਨਹੀਂ ਸੀ ਮਿਲਦਾ। 2-2 ਸਾਲ ਕਦੇ ਸੰਗਤ ਮੱਥਾ ਨਹੀਂ ਸੀ ਟੇਕਣ ਆਉਂਦੀ। ਤੇ ਅੱਜ ਦੇਖ ਲਓ, ਗੁਰੂ ਦੀ ਇੰਨੀ ਕਿਰਪਾ ਹੈ ਕਿ 500 ਸੰਗਤ ਰੋਜ਼ ਮੱਥਾ ਵੀ ਟੇਕਣ ਆਉਂਦੀਆਂ ਨੇ ਤੇ ਚਾਹ ਨਹੀਂ ਸੀ ਮਿਲਦਾ, ਹੁਣ ਲੰਗਰ 24 ਘੰਟੇ ਚੱਲਦਾ ਹੀ ਰਹਿੰਦਾ ਹੈਗਾ। ਤੇ ਆਪਣੇ ਵਿਚਾਰਾ ਫੌਜੀ 2 ਸਾਲ ਨਾ ਬਾਥੂ ਵੀ ਖਾਂਦਾ ਰਿਹਾ, ਬੇਰ ਖਾ ਖਾ ਕੇ 2-2, 4-4 ਸਾਲ ਕੱਟਿਆ। ਉਹਦਾ ਵੀ ਬਹੁਤ ਵੱਡੀ ਕੁਰਬਾਨੀ ਹੈ। ਨਹੀਂ ਤਾਂ ਜੀ 2 ਦਿਨ ਰੋਟੀ ਨਾ ਮਿਲੇ ਤੇ ਲੱਗਦਾ ਸਾਡੀ ਤਾਂ ਜਾਨ ਹੀ ਨਿਕਲ ਗਈ, ਮਰ ਗਏ, ਮਰ ਗਏ। ਤੇ ਉਹ ਵੀ ਇੱਕ ਬਹਾਦਰ ਹੀ ਸਿੰਘ ਸੀਗਾ, ਜਿਹਨੇ ਇੰਨਾ ਵੱਡਾ ਸੰਘਰਸ਼ ਕੀਤਾ, ਇਕੱਲਾ ਲੜਦਾ ਰਿਹਾ ਤੇ ਅੱਜ ਉਹਦੀ ਸੇਵਾ ਨੂੰ ਭਾਗ ਲੱਗ ਗਿਆ। ਹੁਣ ਤਾਂ ਜੀ ਬੜਾ ਆਨੰਦ ਹੈਗਾ ਜੀ, ਤੇ ਗੁਰੂ ਦੀ ਬੜੀ ਕਿਰਪਾ, ਉਹਦੀ ਸੇਵਾ ਨੂੰ ਹੁਣ ਭਾਗ ਲੱਗ ਗਿਆ। 26 ਕਮਰੇ ਦਾ ਰਿਹਾਇਸ਼ ਵੀ ਹੈਗਾ, ਕਦੇ ਰਹਿਣਾ ਹੋ ਤਾਂ ਆਓ, ਜੀ ਆਇਆਂ ਨੂੰ, ਇਹ ਤਾਂ ਤੁਹਾਡਾ ਆਪਣਾ ਹੀ ਘਰ ਹੈਗਾ ਜੀ। ਤੇ ਨੀਚੇ ਇਹਦੇ ਥੱਲੇ ਲੰਗਰ ਹਾਲ, ਲੰਗਰ ਹਾਲ 'ਚ ਲੰਗਰ ਛਕ ਲਓ। ਜੋ ਸੀਤਲ ਕੁੰਡ ਹੈਗਾ, ਉਹ ਸਭ ਤੋਂ ਨੀਚੇ ਸੀਤਲ ਕੁੰਡ ਹੈ। ਕੁੰਡ ਦੇ ਦਰਸ਼ਨ ਕਰੋ ਤੇ ਗੁਰੂ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕਰੋ। ਆਪਣੀ ਦਸਵੰਧ ਦੀ ਸੇਵਾ, ਜੇ ਤਾਂ ਕਾਰ ਸੇਵਾ ਜਾਂ ਲੰਗਰ ਦਾ ਹੋ, ਚਾਹੇ ਇਮਾਰਤ ਦਾ, ਉਹਦਾ ਆਪ ਜੀ ਉੱਥੋਂ ਰਸੀਦ ਪ੍ਰਾਪਤ ਕਰ ਸਕਦੇ ਹੋ। ਇਹ ਤਾਂ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਹੈਗਾ। ਤੇ ਹਮਾਰੇ ਸਤਿਕਾਰਯੋਗ ਭਾਈ ਸਾਹਿਬ ਭਾਈ ਦਲੀਪ ਸਿੰਘ ਜੀ ਹਜ਼ੂਰੀ ਰਾਗੀ ਜੱਥਾ ਪਟਨਾ ਸਾਹਿਬ ਵਾਲੇ ਨਾਲ ਆਪ ਜੀ ਨੂੰ ਕੀਰਤਨ ਰਾਹੀਂ ਵੀ ਨਿਹਾਲ ਕਰਨਗੇ। ਹੋਈਆਂ ਗਲਤੀਆਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਦਰਸ਼ਨ ਕਰਕੇ ਔਰ ਇਤਿਹਾਸ ਸਰਵਣ ਕਰਕੇ ਸੰਗਤਾਂ ਲੰਗਰ ਹਾਲ ਵਿੱਚ ਪੁੱਜ ਰਹੀਆਂ ਨੇ, ਕਿਉਂਕਿ ਸੰਗਤ ਸਵੇਰ ਦੀ ਨਿਕਲੀ ਹੋਈ ਹੈ ਗੁਰੂ ਘਰ ਤੋਂ, ਔਰ ਸੰਗਤਾਂ ਨੂੰ ਭੁੱਖ ਵਗੈਰਾ ਵੀ ਲੱਗ ਜਾਂਦੀ ਹੈ। ਸੋ ਸੰਗਤਾਂ ਹੁਣ ਚਾਹ ਪਾਣੀ ਦਾ ਲੰਗਰ ਛਕ ਰਹੀਆਂ, ਪ੍ਰਸ਼ਾਦਾ ਜਿਨ੍ਹਾਂ ਨੇ ਛਕਣਾ ਪ੍ਰਸ਼ਾਦਾ ਛਕ ਰਹੇ ਨੇ। ਸੋ ਇਸ ਤੋਂ ਬਾਅਦ ਅਸੀਂ ਚਾਲੇ ਪਾਵਾਂਗੇ ਵਾਪਸੀ ਗੁਰਦੁਆਰਾ ਪਟਨਾ ਸਾਹਿਬ ਸ਼੍ਰੀ ਬਾਲ ਲੀਲਾ ਸਾਹਿਬ ਵਿਖੇ। ਤਕਰੀਬਨ ਜ਼ਿਆਦਾ ਸੰਗਤਾਂ ਦੀ ਰਿਹਾਇਸ਼ ਉਸੇ ਹੀ ਪਾਸੇ ਹੁੰਦੀ ਹੈ। ਸੋ ਇਹ ਸਾਰੀਆਂ ਸੰਗਤਾਂ ਆਪਣੇ ਨਾਲ ਹੀ ਗੱਡੀ ਵਿੱਚ ਆਈਆਂ ਸੀਗੀਆਂ।
ਸਾਡੀ ਗੱਡੀ ਵਿੱਚ ਤਕਰੀਬਨ 20-22 ਗੁਰਮੁਖ ਪਿਆਰੇ ਸੀਗੇ। ਸੋ ਲਗਭਗ ਜੋ ਸਾਡਾ ਕਿਰਾਇਆ ਸੀ, ਉਹ ਪਰ ਸਵਾਰੀ ਏਸੀ ਗੱਡੀ ਦਾ 300 ਰੁਪਏ ਸੀਗਾ। ਬਾਕੀ ਜਿਨ੍ਹਾਂ ਨੇ ਨੌਨ ਏਸੀ ਆਉਣਾ ਹੋਵੇ, ਉਹਨਾਂ ਸ਼ਾਇਦ ਕੁਛ ਘੱਟ ਹੁੰਦਾ ਕਿਰਾਇਆ ਉਹਨਾਂ ਵਾਸਤੇ। ਇਹ ਸਾਹਮਣੇ ਇਹ ਸ਼ੀਤਲ ਕੁੰਡ ਹੈ ਜੀ, ਜੋ ਬਾਬਾ ਜੀ ਦੱਸ ਰਹੇ ਸੀ ਇਤਿਹਾਸ ਦੇ ਵਿੱਚ। ਔਰ ਥੱਲੋਂ ਹੀ ਜਲ ਆ ਰਿਹਾ ਜੀ ਆਪਣੇ ਆਪ ਕੁਦਰਤੀ ਤੌਰ 'ਤੇ। ਉਹ ਜਿਨ੍ਹਾਂ ਨੇ ਜਲ ਛਕਣਾ ਹੋਵੇ, ਉਹ ਬਾਹਰ ਰੱਖੀ ਹੋਈ ਹੈ ਇੱਕ ਕੇਟਲੀ ਭਰ ਕੇ ਜਲ ਦੀ, ਉੱਥੋਂ ਜਲ ਛਕ ਸਕਦੇ ਨੇ। ਸੋ ਬਾਕੀ ਸਮਾਪਤ ਕਰਦੇ ਹਾਂ ਜੀ ਆਪਾਂ ਇੱਥੇ ਹੀ ਵਲੋਗ ਅੱਜ ਦਾ। ਫਿਰ ਮਿਲਾਂਗੇ ਤੁਹਾਨੂੰ ਕਿਸੇ ਨਵੇਂ ਵਲੋਗ ਦੇ ਵਿੱਚ। ਸੋ ਬੁਲਾਉਂਦੇ ਹਾਂ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।